ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ ਇਹ ਬਹੁਤ ਅਨੋਖੀ ਕਹਾਣੀ ਹੋਣ ਜਾ ਰਹੀ ਹੈ ਮੇਰੇ ਨਾਲ ਜਿਹੜੇ ਜੋੜਾ ਸਕਰੀਨ ਤੇ ਬੈਠਾ ਦਿਖ ਰਹੇ ਹੋਂ ਭਾਈ ਜੀ ਦਾ ਨਾਂ ਦਰਸ਼ਨ ਸਿੰਘ ਤੇ ਭੈਣ ਦਾ ਨਾਂ ਵੀਰਪਾਲ ਕੌਰ ਹੈ ਭਾਈ ਦਰਸ਼ਨ ਸਿੰਘ ਜੀ ਦਾ ਵਿਆਹ ਵੀ ਪਹਿਲਾਂ ਕਿਤੇ ਹੋਰ ਹੋਇਆ ਸੀ ਇਹਨਾਂ ਦੇ ਤਿੰਨ ਬੱਚੇ ਸੀ ਤੇ ਇਹਨਾਂ ਦੀ ਪਤਨੀ ਇਹਨਾਂ ਨੂੰ ਧੋਖਾ ਦਿੰਦੀ ਹੈ ਜਿਸ ਕਰਕੇ ਇਹ ਅਲੱਗ ਹੋ ਜਾਂਦੇ ਆ ਪੈਣ ਵੀਰਪਾਲ ਕੋਰ ਜਿਹੜੇ ਨਾਲ ਬੈਠੇ ਨੇ ਇਹਨਾਂ ਦਾ ਵੀ ਵਿਆਹ ਕਿਤੇ ਹੋਰ ਹੋਇਆ ਹੁੰਦਾ ਉੱਥੇ ਇਹ ਵਿਆਹ ਦੇ ਵਿੱਚ ਆਪਣੇ ਉਸ ਦੇ ਵਿੱਚ ਇਹਨਾਂ ਦੇ ਚਾਰ ਬੱਚੇ ਹੁੰਦੇ ਆ ਤੇ ਇਹ ਬਹੁਤ ਜ਼ਿਆਦਾ ਦੁੱਖ ਚਲਦੇ ਆ ਉਸ ਤੋਂ ਬਾਅਦ ਇਹਨਾਂ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਇਹ ਵੀ ਅਲੱਗ ਹੋ ਜਾਂਦੇ ਆ ਇਹ ਦੋਵੇਂ ਫਿਰ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਇੱਕ ਠੋਕਰਾਂ ਖਾ ਰਹੇ ਹੁੰਦੇ ਆ ਤਾਂ ਭੈਣ ਦੱਸਦੀ ਐ ਕਿ ਮੈਨੂੰ ਤੇ ਮੇਰੇ ਬੱਚਿਆਂ ਤੋਂ ਵੀ ਅਲੱਗ ਹੋਣਾ ਪਿਆ ਇਸ ਕਰਕੇ ਮੈਂ ਬਹੁਤ ਜ਼ਿਆਦਾ ਦੁਖੀ ਸੀਗੀ ਮੈਂ ਨੂੰ ਦਰਦਰ ਭਟਕ ਰਹੀ ਸੀ ਕਿਉਂਕਿ ਭੈਣ ਭਰਾ ਜਾਂ ਪਰਜਾਈਆਂ ਵੀ ਇਹਨਾਂ ਨੂੰ ਘਰ ਰੱਖਣ ਲਈ ਤਿਆਰ ਨਹੀਂ ਸੀਗੀਆਂ ਬਾਈ ਜੀ ਦੱਸਦੇ ਆ ਕਿ ਇਹ ਡ్రਾਈਵਰੀ ਦਾ ਕੰਮ ਕਰਦੇ ਸੀਗੇ ਤੇ ਇਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਨਿਰਾਸ਼ਨ ਇੱਕ ਦਿਨ ਇਹ ਆਪਣੇ ਬੇਟੇ ਨੂੰ ਕਹਿੰਦੇ ਆ ਕਿ ਬੇਟਾ ਆਪਣੇ ਘਰੇ ਰੋਟੀ ਪੱਕਦੀ ਹੋ ਜੂਗੀ ਤੁਸੀਂ ਮੈਂ ਤੇਰਾ ਵਿਆਹ ਕਰ ਦਿੰਨਾ ਤਾਂ ਬੇਟਾ ਕਹਿੰਦਾ ਕਿ ਪਿਤਾ ਜੀ ਮੇਰੇ ਵਿਆਹ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਵਿਆਹ ਕਰਾਓ ਕਿਉਂਕਿ ਹੋਰ ਜਨਾਨੀ ਦਾ ਜਿਹੜੀ ਘਰੇ ਆਉਗੇ ਉਹਦਾ ਇਹ ਨਹੀਂ ਪਤਾ ਕਿ ਤੁਹਾਨੂੰ ਰੋਟੀ ਮਿਲ ਜੂਗੀ ਕਿਉਂਕਿ ਮੈਨੂੰ ਤਾਂ ਰੋਟੀ ਮਿਲ ਜੂਗੀ ਪਰ ਤੁਹਾਡੀ ਰੋਟੀ ਦਾ ਮੁਸ਼ਕਲ ਹੋ ਸਕਦਾ ਹੈ ਇਸ ਲਈ ਉਹ ਆਪਣੇ ਪਿਤਾ ਦਾ ਵਿਆਹ ਕਰਦਾ ਮੁੰਡਾ ਤੇ ਫਿਰ ਇਹ ਇਹਨਾਂ ਦਾ ਰਿਸ਼ਤਾ ਹੁੰਦਾ ਹੈ ਇਹਨਾਂ ਦੀ ਗੱਲਬਾਤ ਚੱਲਦੀ ਹੈ ਤੇ ਇਹ ਵੀ ਫਿਰ ਆਪਣਾ ਵਿਆਹ ਕਰਵਾ ਲੈਂਦੇ ਆ ਤੇ ਇਸ ਤੋਂ ਬਾਅਦ ਇਹਨਾਂ ਦੀਆਂ ਮੁਸ਼ਕਲਾਂ ਇੱਥੇ ਹੀ ਨਹੀਂ ਰੁਕਦੀਆਂ ਫਿਰ ਕਿਉਂਕਿ ਬਾਈ ਜੀ ਜੱਟ ਸਿੱਖ ਬਰਾਦਰੀ ਤੋਂ ਨੇ ਤੇ ਭੈਣ ਰਾਏ ਸਿੱਖ ਬਰਾਦਰੀ ਤੋਂ ਐ ਹੋਰ ਕਾਸਟ ਦੇ ਇੰਟਰ ਕਾਸਟ ਮੈਰਿਜ ਹੋਣ ਕਰਕੇ ਇਹਨਾਂ ਚ ਇਹਨਾਂ ਨੂੰ ਹੋਰ ਵੀ ਜੀਣਾ ਮੁਸ਼ਕਲ ਹੋ ਜਾਂਦਾ ਹੈ ਲੋਕ ਬਹੁਤ ਤਾਣੇ ਮੇਨੇ ਮਾਰਦੇ ਆ ਇਹ ਇਸ ਲਈ ਇਹਨਾਂ ਦੀ ਕਹਾਣੀ ਅੱਜ ਸੀ ਤੁਹਾਨੂੰ ਸੁਣਾਉਣ ਜਾ ਰਹੇ ਆ ਕਿ ਇੱਕ ਮੁਹੱਬਤ ਦਾ ਰਿਸ਼ਤਾ ਦੁਨੀਆ ਦੇ ਰਿਸ਼ਤੇ ਦੁਨੀਆ ਦੀਆਂ ਗੱਲਾਂ ਦੇ ਨਾਲ ਲੜਦਾ ਲੜਦਾ ਕਿਵੇਂ ਅੱਗੇ ਵਧਿਆ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਤੇ ਵੀਡੀਓ ਨੂੰ ਲਾਈਕ ਕਰਿਓ ਜੇ ਤੇ ਕਮੈਂਟ ਵੀ ਜਰੂਰ ਕਰਿਓ ਜੇ ਕਰਾਂਗੇ ਸਸੀ ਕਾਲ ਜੀ ਸਤਿ ਸ਼੍ਰੀ ਅਕਾਲ ਬਈ ਜੀ ਨਾਮ ਕੀ ਹੈ ਜੀ ਤੁਹਾਡਾ ਦਰਸ਼ਕ ਜੀ ਤੁਹਾਡਾ ਕੀ ਨਾਮ ਹੈ ਜੀ ਵੀਰਪਾਲ ਕੌਰ ਪੰਜ ਜੀ ਤੁਸੀਂ ਦੱਸੋ ਵੀ ਕਿਵੇਂ ਇਹਨਾਂ ਦੇ ਨਾਲ ਰਿਸ਼ਤਾ ਜੁੜਿਆ ਤੁਹਾਡਾ ਰਿਸ਼ਤਾ ਇਹਨਾਂ ਦੇ ਨਾਲ ਵੀਰ ਜੀ ਵੀ ਮੇਰੇ ਪਰਜਾਈ ਦੀ ਪਤੇਜੀ ਆਈ ਉਹਨੇ ਗੱਲ ਵਟ ਕਰਾਈ ਹੂੰ ਉਸ ਤੋਂ ਪਹਿਲਾਂ ਵੀ ਤੁਹਾਡੇ ਪਰਿਵਾਰ ਦੇ ਵਿੱਚ ਦਿੱਕਤਾਂ ਸੀ ਹਾਂਜੀ ਉਸ ਤੋਂ ਪਹਿਲਾਂ ਤਾਂ ਸਾਰੇ ਦਿੱਕਤਾਂ ਹੈਗੀਆਂ ਸੀ ਵੀ ਪਰਿਵਾਰ ਕੋਈ ਵੀ ਰਾਜੀ ਨਹੀਂ ਸੀ ਇਸ ਚੀਜ਼ ਜਿੱਥੇ ਤੁਸੀਂ ਹੋਰ ਜਗ੍ਹਾ ਵਿਆਹੇ ਸੀ ਹਾਂਜੀ ਪਹਿਲਾਂ ਹੋਰ ਜਗ੍ਹਾ ਤੇ ਆਪਦੀ ਜਾਤ ਬਿਆਦਰੀ ਚ ਵਿਆਹੇ ਹੋਈ ਸੀ ਜਿੱਤੇ ਉਹਦੇ ਨਾਲ ਮੇਰਾ ਸਾਰੀ ਉਮਰ ਵੀ ਦੁੱਖਾਂ ਚ ਟੱਪੀ ਹੈਗੀ ਸੀ ਹੂੰ ਮੁੜ ਕੇ ਰੱਬ ਨੂੰ ਨਹੀਂ ਚੰਗਾ ਲੱਗਿਆ ਆਪੀ ਮੁੱਕ ਗਿਆ ਹੂੰ ਉਦੂਬਾਦ ਇਹ ਦਿਨ ਨਾਲ ਗੱਲ ਬਾਤ ਮੇਰੀ ਪਰਜਾਈ ਦੀ ਪਤੀਜੀ ਨੇ ਕਰਾ ਦਿੱਤੀ ਵੀ ਆਪਾਂ ਸੰਭ ਲਵਾਂਗੇ ਮੇਰੇ ਭਰਾ ਨੇ ਗੱਲ ਕੀਤੀ ਵੀ ਤੂੰ ਦਰਜਨ ਰੱਖ ਲੈਣਾ ਬੱਚੇ ਇਹਨੇ ਕਿਹਾ ਵੀ ਮੈਂ ਰੱਖ ਲਾਂਗਾ ਲੈ ਕਿਹਾ ਵੇਖ ਲੈ ਪਹਿਲਾਂ ਵੀ ਬਹੁਤ ਦੁੱਖ ਵੇਖੇ ਹੋਏ ਨੇ ਕਿਤੇ ਨਾ ਜਾਣੇ ਹੁਣ ਕਹਿ ਦੇਵੀਂ ਬਾਦ ਚੱਕੀ ਵੀ ਮੈਂ ਬੱਚੇ ਨਹੀਂ ਸੰਭਦਾ ਜਿੰਦਗੀ ਦਾ ਫਿਰ ਸਵਾਲ ਹੈਗਾ ਇਹ ਵੀ ਗੱਲਾਂ ਖੇਡ ਵਾਲੀਆਂ ਨਹੀਂ ਹੁੰਦੀਆਂ ਇਹਨੇ ਕਿਹਾ ਨਹੀਂ ਮੈਂ ਰੱਖ ਲਾਂਗਾ ਬੱਚੇ ਫਿਰ ਲੈ ਕੇ ਆਇਆ ਮੇਰਾ ਭਰਾ ਇਹਨੇ ਪੈਸੇ ਵੀ ਦਿੱਤੇ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ ਵੀ ਇਹਨੇ 1500 ਦਿੱਤਾ ਸੀ ਤੇ ਉਦੋਂ ਬਾਅਦ ਤੋਂ 15 ਸਾਲ ਪਹਿਲਾਂ ਬਹੁਤ ਕੁਝ ਸਹੀ ਸੀ ਹੂੰ ਤੇ ਇਹਨੇ ਵਧੀਆ 1500 ਨਾਲ ਹੀ ਮੇਰਾ ਭਰਾ ਪਹੁੰਚ ਗਿਆ ਸੀ ਜੂਪੀ ਜਦੋਂ ਵੱਡੇ ਮੁੰਡੇ ਤੋਂ ਇਹਨੇ ਲੈ ਕੇ ਆਇਆ ਹੂੰ ਮੜਕੇ ਤੇ ਚਾਰੇ ਬੱਚੇ ਬੱਚੇ ਤੋਂ ਹੋਰ ਕਿਤੇ ਜਗ੍ਹਾ ਰਹਿੰਦੇ ਸੀ ਹਾਂਜੀ ਹੋਰ ਜਗ੍ਹਾ ਰਹਿੰਦੇ ਸੀ ਮੇਰੇ ਪੇਕੇ ਕੋਲ ਤੇ ਭਰਾਮਾ ਕੋਲ ਰਹਿੰਦੇ ਸੀ ਜਦੋਂ ਇਹਨਾਂ ਨੇ ਰਿਸ਼ਤੇ ਨੂੰ ਹਾਂ ਕੀਤੀ ਤੇ ਇਹਨਾਂ ਨੇ ਕਿਹਾ ਵੀ ਤੁਸੀਂ ਉਹ ਬੱਚੇ ਵੀ ਲਿਓ ਪੈਸੇ ਵੀ ਆਪ ਦਿੱਤੇ ਆਪ ਦਿੱਤੇ ਆ ਵੀ ਬੱਚੇ ਨਾ ਰੁਲਣਦੇ ਤੂੰ ਵੀ ਬੱਚਾ ਪਿੱਛੇ ਫਿਰਦੀ ਹੈਗੀ ਤੇ ਬੱਚੇ ਤੂੰ ਨਾ ਰੁਲਣਦੇ ਹੂੰ ਮੜਕੇ ਜਦੋਂ ਚਾਰਾਂ ਬੱਚਿਆਂ ਦੇ ਹਾਂ ਕੀਤੀ ਤੇ ਫਿਰ ਇਹਦੇ ਪਰਿਵਾਰ ਵੀ ਇਹਨੂੰ ਰੋਲਾ ਕਰਨ ਲੱਗ ਪਏ ਚ ਚਾਰ ਬੱਚਿਆਂ ਨੂੰ ਕਿਉਂ ਖਵਾਵੇਂਗਾ ਤੇ ਉਦੋਂ ਉਮਰ ਮੇਰੀ ਇੰਨੀ ਲੱਗਦੀ ਵੀ ਨਹੀਂ ਆਈ ਇਹਨੂੰ ਕਹਿੰਦੇ ਸੀ ਦਰਸ਼ਣਾ ਤੇਰੇ ਕੋ ਇਹਨੇ ਰਹਿਣਾ ਨਹੀਂ ਹੈਗਾ ਤੇ ਤੂੰ ਐਵੇਂ ਬੱਚਿਆਂ ਦਾ ਕਿਉਂ ਭਾਰਾ ਚੱਕਦਾ ਪਈ ਕੱਲ ਨੂੰ ਤੇਰੇ ਗਲਦਲਾਮਾ ਪੈ ਜਾਏਗਾ ਕੱਲ ਨੂੰ ਕੋਈ ਕਿਸੇ ਪੈਸਾ ਲੈ ਜਾਵੇ ਕੁਝ ਕਾਰ ਦੇਵੇ ਇਹ ਕਹਿੰਦਾ ਨਹੀਂ ਐਵੇਂ ਕਰਨ ਵਾਲੀ ਹੈ ਨਹੀਂ ਵੀ ਬੰਦੇ ਦਾ ਪਤਾ ਲੱਗ ਜਾਂਦਾ ਹੂੰ ਉਸ ਤੋਂ ਬਾਅਦ ਇਹਨਾਂ ਪੀ ਸਾਰਾ ਕੁਝ ਵਧੀਆ ਕੀਤੀ ਆਇਆ ਕੰਮ ਕਰਦਾ ਸੀ ਮੁੜ ਕੇ ਮੈਂ ਕਿਹਾ ਵੀ ਤੂੰ ਗੱਡੀ ਛੱਡ ਦੇ ਆਪਾਂ ਵੀ ਖੇਤ ਦਾ ਕੰਮ ਕਰ ਲੈਨੇ ਕਰਨੇ ਗੱਡੀ ਚਿੰਨੀ ਪਾਰਨੀ ਪੈਂਦੀ ਤੇ ਆਪਾਂ ਖੇਤੀ ਦਾ ਕੰਮ ਕਰੀਏ ਇਹਨੇ ਕਿ ਚਲ ਐਵੇਂ ਕਰ ਲੈਨੇ ਫਿਰ ਅਸੀਂ ਖੇਤੀ ਦਾ ਕੰਮ ਕਰਨ ਲੱਗ ਪਏ ਖੇਤੀ ਦੀ ਤਿਆਰੀ ਮਿਹਨਤ ਕਰਨੀ ਸਾਰਾ ਸਾਰਾ ਦੇਣ ਕੰਮ ਕਰਨਾ ਵਧੀਆ ਸਾਡਾ ਗੁਜ਼ਾਰਾ ਹੋਣ ਲੱਗ ਗਿਆ ਫਿਰ ਇੱਥੇ ਅਸੀਂ ਥਾਂ ਲੈ ਲਈ ਐਮਡੀ ਇਤੇ ਕੁਛ ਦਿਨ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਜ਼ਿਮੀਦਾਰ ਹੈਗਾ ਲੋਕ ਕਹਿੰਦੇ ਸੀ ਵੀ ਰਾਵਾਂ ਸਿੱਖੰਦਈ ਹੈ ਫਿਰ ਇਹਦਾ ਬਣਵਾਇਆ ਰਹਿੰਦਾ ਸੀ ਉਹਦੇ ਤੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਹੁੰਦਾ ਵੀ ਸਾਲਾ ਹੈਗਾ ਤੇ ਇਹ ਜੱਟਾ ਸਿੱਖੰਦਾ ਮੁੜ ਕੇ ਸਾਡੇ ਸਾਰੇ ਬਾਈ ਐਮਡੀ ਵਾਲੇ ਸਾਡੇ ਤੋਂ ਨਫ਼ਰਤ ਕਰਨ ਲੱਗ ਪਏ ਪਹਿਲਾਂ ਵਧੀਆ ਬੋਲਦੇ ਸੀ ਮੁੜ ਕੇ ਨਫ਼ਰਤ ਕਰਨ ਲੱਗ ਪਏ ਮੇਰੇ ਨਾਲ ਵੀ ਇਹ ਹੈਗਾ ਉਹ ਹੈਗਾ ਦੂਜੀ ਜਾਤੀ ਨਾਲ ਫਿਰਦੀ ਹੈ ਕੀ ਹੈ ਇਹ ਭੱਜ ਕੇ ਆਏ ਹੋ ਇਹਨੇ ਅਸੀਂ ਕਹਿੰਦੇ ਹੁੰਦੇ ਤੁਸੀਂ ਭੱਜ ਕੇ ਨਹੀਂ ਆਏ ਅਸੀਂ ਮੇਰੇ ਪ੍ਰਾਆ ਨੇ ਬਿਠਾਇਆ ਸਾਡੇ ਸਿਰ ਆਹ ਮੁਸੀਬਤਾਂ ਨੇ ਮੈਂ ਦੱਸਿਆ ਸਭ ਨੂੰ ਵੀ ਆ ਜਿੱਥੇ ਮਰਜੀ ਜਾਂਦੇ ਰੋ ਤੁਹਾਨੂੰ ਮੈਂ ਆਪਦੇ ਪਿੰਡਾਂ 'ਚ ਲੈ ਜੰਨੀ ਆ ਤੇ ਟਿਕਿਆਂ 'ਚ ਲੈ ਜੰਨੀ ਆ ਜਿੱਥੇ ਮੈਂ ਰਹਿ ਕੇ ਆਈਆਂ ਬਸੀਰ ਜਿੱਥੇ ਬੰਦਾ ਮੇਰਾ ਮੁਕੇ ਉੱਥੇ ਲੈ ਜੰਨੀ ਆ ਇਹਦੇ ਉੱਤੇ ਹੋਰ ਮੈਂ ਕੁਝ ਨਹੀਂ ਕਰ ਸਕਦੀ ਪਰ ਅਸੀਂ ਭੱਜ ਪੁੱਜਣ ਵਾਲਾ ਕੰਮ ਕਰ ਮੈਂ 4 ਬੱਚੇ ਲੈ ਕੇ ਭੱਜੀ ਫਿਰਨੀ ਆ ਇੰਨੇ ਵੀ ਕਿਹਾ ਵੀ ਇਹ ਜੀ ਹੈ ਨਹੀਂ ਅਸੀਂ ਵੀ ਵਿਆਹ ਕਰਾਇਆ ਹੋਇਆ ਮੇਰੇ ਪ੍ਰਾਆ ਨੇ ਬਿਠਾਇਆ ਅਸੀਂ ਵੀ ਦੋਨੇ ਵੀ ਸਹਿਮਤੀ ਨਾਲ ਵਿਆਹ ਕੀਤਾ ਹੈ ਮੜਕੇ ਲੋਕ ਕੁਛ ਕਿਵੇਂ ਗੱਲਾਂ ਕਰਦੇ ਸੀ ਕੁਛ ਕਿਵੇਂ ਪਰ ਇੱਥੇ ਅਸੀਂ ਬੈਠੇ ਹੀ ਰਏ ਇਹ ਤਾਂ ਕਦੀ ਮੈਂ ਤਾਂ ਦਿਲ ਲੌਲਾ ਕਰ ਜਾਂਦੀ ਸੀ ਵੀ ਆਪਾਂ ਚਲੇ ਚਲੀਏ ਇੱਥੋਂ ਨਹੀਂ ਰਹਿਣਾ ਕਿਉਂਕਿ ਲੋਕ ਮੈਨੂੰ ਇੰਨੇ ਤਾਨੇ ਮਾਰਦੇ ਨੇ ਮੇਤੂੰ ਬਰਦਾਸ਼ ਨਹੀਂ ਹੁੰਦੀ ਕੋਈ ਜਦੋਂ ਪੈਂਦੀ ਬੁੜੀ ਜੋ ਕੋਈ ਮਤਲਬ ਉਹ ਹੀ ਕਹਿ ਦਿੰਦੀ ਹੈ ਵੀ ਜਿਮੀਦਾਰ ਨਾਲ ਫਿਰਦੀ ਹੈਗੀ ਏ ਤੂੰ ਤਾਂ ਮੇਰੇ ਘਰ ਵਾਲਾ ਹੀ ਗਈ ਤੇ ਏ ਕੰਨਦਾ ਹੁੰਦਾ ਸੀ ਤੂੰ ਲੋਕਾਂ ਦੇ ਪਿੱਛੇ ਲਗਨੀ ਤੂੰ ਲੋਕਾਂ ਦੀ ਸੁਣਨੀ ਮੈਂ ਆਂਦੀ ਮੈਂ ਸੁਣਦੀ ਹੈਗੀ ਆ ਮੈਂ ਪਹਿਲਾਂ ਵੀ ਇੰਨੀ ਦੁਖੀ ਸੀ ਫਿਰ ਮੇਰੇ ਕਿਉਂ ਐਵੇਂ ਰੱਬ ਕਰਦਾ ਮੇਰੇ ਨਾਲ ਵਾਰ-ਵਾਰ ਫਿਰ ਉਹ ਕੁਝ ਤਾਂ ਪਿੰਡਲੇ ਮਤਲਬ ਚੰਗੇ ਵੀ ਹੈਗੇ ਅਸੀਂ ਕੋਈ ਮਜ ਵੀ ਸਿੱਖਾਂ ਦੇ ਵਿੱਚ ਚੰਗੇ ਸੀ ਕੋਈ ਜ਼ਿੰਮੇਦਾਰਾਂ ਦੇ ਵਿੱਚ ਚੰਗੇ ਸੀ ਕੋਈ ਤਿੰਨ ਚਾਰ ਘਰ ਸਾਡੇ ਰਾਵਾਂ ਦੇ ਵੀ ਸਹੀ ਸੀ ਜਿਹੜੇ ਸਾਡੇ ਨਾਲ ਵਧੀਆ ਰਹਿੰਦੇ ਸੀ ਉਹ ਮੁੜ ਕੇ ਕਈ ਵਾਰ ਮੇਰਾ ਹੌਂਸਲਾ ਬਣਾ ਦਿੰਦੇ ਸੀ ਵੀ ਤੂੰ ਨਾ ਵੀਰ ਭਲ ਨਾ ਰੋਈ ਕਰ ਕੁਝ ਨਹੀਂ ਹੁੰਦਾ ਕਿਸਮਤ ਦੀ ਖੇਡਾਂ ਹੁੰਦੀਆਂ ਨੇ ਕੋਈ ਦੇਣਾ ਲੈਣਾ ਹੁੰਦਾ ਜਿਹੜਾ ਬੰਦਾ ਸੁਣਦਾ ਹੈ ਔਰ ਆਂਦਾ ਅਸੀਂ ਸੁਣਨੇ ਆ ਵੀ ਤੂੰ ਸੱਚੀ ਹੈਗੀਂ ਤੂੰ ਸਾਡੇ ਚ ਬੈਠੀਂ ਜੇ ਤੂੰ ਐ ਜੀ ਹੁੰਦੀ ਤਾਂ ਤੂੰ ਕਿਤੇ ਪਾਸੇ ਲੈਂਦੀ ਥਾ ਮੈਂ ਆਂਦੀ ਹੁੰਦੀ ਨਾ ਜ਼ਰਾ ਮੈਂ ਐ ਜੀ ਨਹੀਂ ਹੈ ਕਿ ਲੋਕ ਮੇਰੇ ਮਗਰ ਕਿਉਂ ਪੈ ਰਹਿੰਦੇ ਨੇ ਮੈਨੂੰ ਮੱਕ ਨਜਾਇਜ਼ ਗੱਲਾਂ ਆਕਦੇ ਨੇ ਪੈਰ ਇਹ ਜਦੋਂ ਗੱਡੀ ਤੂੰ ਆਉਣਾ ਕਈ ਵਾਰਾਂ ਕਈ ਮੈਂ ਆਂਦੀ ਮੈਂ ਕੱਲੀ ਖੇਤ ਦਾ ਕਰ ਲਵਾਂ ਤੂੰ ਗੱਡੀ ਤੇ ਫਿਰ ਲੱਗ ਜਾਏ ਗੱਡੀ ਤੇ ਲੱਗ ਕੇ ਮੈਂ ਖੇਤ ਦਾ ਕੱਲੀ ਨੇ ਕਰਨਾ ਕੰਮ ਥੋੜੇ ਥੋੜੇ ਸਪੇਸ ਇਕੱਠੇ ਕਰਕੇ ਤੇ ਅਸੀਂ ਘਰ ਪਾ ਲਿਆ ਵੀ ਉੱਥੇ ਹੀ ਮੈਂ ਕਹਿਤੀ ਰਵਾਂਗੇ ਹੁਣ ਨਹੀਂ ਜਾਂਦੇ ਜਿੱਥੇ ਵੀ ਜਾਵਾਂਗੇ ਤੇ ਗੱਲਾਂ ਤੇ ਤੇਰੀਆਂ ਹੀ ਸੁਣਨੀਆਂ ਪੈਣਗੀਆਂ ਚਾਹੇ 20 ਪਿੰਡ ਬਦਲ ਲਈ ਫਿਰ ਗੱਲਾਂ ਤੇ ਤੇਰੀਆਂ ਮੈਨੂੰ ਸੁਣਨੀਆਂ ਹੀ ਪੈਣੀਆਂ ਚਾਹੇ ਹੁਣ ਇਹ ਪਿੰਡ ਐ ਚਾਹੇ ਹੋਰੋਂ ਥਾਂ ਇੱਥੇ ਲੈ ਲਈਏ ਪੈਰ ਅਸੀ ਕਰਦੇ ਵਧੀਆ ਥਾਂ ਤੂੰ ਬਣਾ ਲਈ ਦੋ ਮਕਾਨ ਪਾ ਲੈ ਇਹ ਛੋਟੇ ਛੋਟੇ ਕਾਂਦਰ ਜੀ ਕਰ ਲਈ ਤੇ ਲੋਕ ਵਧੀਆ ਸਾਡੇ ਨਾਲ ਫਿਰ ਬੋਲਣ ਲੱਗ ਪਏ ਹੁਣ ਉਸ ਤੋਂ ਬਾਅਦ ਕੋਈ ਕਿਵੇਂ ਕਹਿ ਦਿੰਦਾ ਕੋਈ ਕਿਵੇਂ ਕਹਿ ਦਿੰਦਾ ਪਰ ਹੁਣ ਮੈਂ ਗੱਲ ਗੌਰ ਦੀ ਨਹੀਂ ਕਿਸੇ ਤੇ ਜਾਂਦੀ ਨਹੀਂ ਲੋਕ ਹਟਦੇ ਨਹੀਂ ਹਜੇ ਤੱਕ ਵੀ 15 ਸਾਲਾਂ ਜੇ ਹਜੇ ਵੀ ਨਹੀਂ ਹਟਦੀਆਂ ਬੁੜੀਆਂ 20 ਸਾਲ ਹੋ ਗਏ ਹਾਂ ਹਾਂ ਹਜੇ ਵੀ ਉਹ ਹੀ ਕਹਿੰਦੇ ਨੇ ਜੱਟ ਰੱਕੀ ਫਿਰਦੀ ਐ ਘਰੀ ਫਿਰਦੀ ਐ ਮਨ ਖਰਾਬ ਹੁੰਦਾ ਪਰ ਮਨ ਨੂੰ ਨਾ ਕਿਦੱਕੀ ਲੈਣਾ ਜ਼ਿੰਦਗੀ ਵਿੱਚੋਂ ਕਲ ਕੋਈ ਤਾਂ ਚੰਗੇ ਹੈਗੇ ਨੇ ਵਿੱਚ ਇਹ ਵੀ ਨਹੀਂ ਵੀ ਸਾਰਾ ਪਿੰਡ ਮਾੜਾ ਹੈ ਸਾਰੇ ਗਲਤ ਵੀ ਨਹੀਂ ਇਹ ਵੀ ਨਹੀਂ ਆਪਾਂ ਦੇ ਕੋਈ ਪਿੰਡ ਦੇ ਚੰਗੇ ਵੀ ਆਣ ਜਿਹੜਾ ਆਪਣਾ ਸਾਥ ਵੀ ਦਿੰਦੇ ਗਏ ਨੇ ਓਕੇ ਸੋਕੇ ਵੇਲੇ ਵੀ ਆਉਂਦੇ ਨੇ ਭਾਈ ਜੀ ਵਧੀਆ ਦੇਣ ਟੱਪੀ ਜਾਂਦੇ ਨੇ ਹੁਣ ਤਾਂ ਭਾਈ ਜੀ ਇੱਕ ਬੰਦੇ ਲਈ ਹਨਾ ਰਿਸ਼ਤਾ ਚਲੋ ਜੋੜਨਾ ਤਾਂ ਸੌਖਾ ਹੋ ਜਾਂਦਾ ਕਿਸੇ ਔਰਤ ਨਾਲ ਹਨਾ ਬੰਦੇ ਦਾ ਵਿਆਹ ਹੁਣੇ ਹੀ ਹੁੰਦਾ ਹਾਂਜੀ ਹਾਂਜੀ ਜਦੋਂ ਉਹਨੂੰ ਪਤਾ ਹੋਵੇ ਵੀ ਚਾਰ ਬੱਚੇ ਵੀ ਹੈ ਜੇ ਤੁਸੀਂ ਉਹਨਾਂ ਨੂੰ ਇਹ ਦੱਸਦੇ ਆ ਵੀ ਉਹਨਾਂ ਹੀ ਪਿਆਰ ਦੇ ਰਹੇ ਹੋ ਜਿੰਨਾ ਕਾਪ ਦੇ ਬੱਚਿਆਂ ਨੂੰ ਤੇ ਦੇਂਦਾ ਹੁੰਦਾ ਬੰਦਾ ਵੀ ਇਹ ਕਿਵੇਂ ਮਨ ਚ ਆਇਆ ਵੀ ਮੈਂ ਮੈਂ ਇਹ ਦੂਸਰੇ ਬੰਦੇ ਦੇ ਚਾਰ ਬੱਚਿਆਂ ਨੂੰ ਵੀ ਆਪਦੇ ਬੱਚੇ ਵਾਂਗੂ ਹੀ ਪਾਲ ਲੂੰਗਾ ਇਹ ਕਹਾਣੀ ਸਿਸਟਮ ਤੁਹਾਨੂੰ ਦੱਸਦਾ ਵੀ ਮੇਰੀ ਪਹਿਲੂ ਘਰ ਵਾਲੀ ਜਿਹੜੀ ਸੀ ਹੂੰ ਉਹਦੇ ਲੱਛਣ ਸਹੀ ਨਹੀਂ ਸੀ ਹੂੰ ਉਹਦੇ ਚ ਤਿੰਨ ਬੱਚੇ ਸੀ ਮੇਰੇ ਹੂੰ ਚਾਰ ਇਹ ਸੀ ਸੱਤ ਹੋ ਗਏ ਅੱਛਾ ਨੇਨਰ ਸੱਤਨ ਕਿਵੇਂ ਪਾਲਨੇ ਆ ਡੈਡੀ ਕਰਕੇ ਮੈਂ ਕਿਹਾ ਮਾਲਕ ਦੇ ਨਾਲ ਪਾਲੇਗਾ ਉਹ ਬੱਚੇ ਘਰ ਦੇ ਹਾਂ ਉਹ ਲੱਗ ਰਹੇ ਸੀ 13 ਸਾਲ ਮੈਂ ਕੱਲਾ ਰਿਆ ਅੱਛਾ ਮੈਨੂੰ ਜਨਾਨੀ ਵੀ ਛੱਡ ਕੇ ਚਲੀ ਗਈ ਬੱਚੇ ਉਹ ਵੀ ਮੈਂ ਪਾਲੇ ਜਦੋਂ ਪਲ ਗਏ ਉਹ ਡਾਰ ਹੋ ਗਏ ਡਾਰ ਕੋ ਵੀ ਛੱਡ ਕੇ ਮੈਨੂੰ ਚਲੇ ਗਏ ਰਹਿ ਗਿਆ ਮੈਂ ਕੱਲਾ 13 ਸਾਲ ਮੈਂ ਕੱਲਾ ਹੀ ਰਿਆ ਇਹਦਾ ਸਾਲਾਂ ਬਾਅਦ ਫਿਰ ਸਾਡੇ ਡਰਾਈਵਰ ਜਾਣਕਾਰੀ ਸੀ ਛੇਤੀ ਉਹਨੂੰ ਮੈਂ ਕਿਹਾ ਮੈਂ ਕਿਹਾ ਯਾਰ ਕੋਈ ਮੁੰਡੇ ਨੂੰ ਰਿਸ਼ਤਾ ਕਰਾ ਦੇ ਹੂੰ ਤੇ ਚੱਲ ਗੱਡੀ ਤੋਂ ਆਵਾਂਗਾ ਉਹ ਤਾਂ 15 ਦਿਨਾਂ ਬਾਅਦ ਰੋਟੀ ਦੇ ਮਿਲਦੇ ਕਰੇਗੀ ਹੂੰ ਮੇਰਾ ਮੁੰਡਾ ਉਹ ਵੱਡਾ ਬਹੁਤ ਸਿਆਣਾ ਸਮਝਦਾਰ ਸੀ ਆਂਦਾ ਡੈਡੀ ਤੇਰੀ ਉਮਰ ਐਣੀ ਤੂੰ ਤੱਕੇ ਖਾਂਦਾ ਫਿਰੇਂਗਾ ਹੂੰ ਕੱਲ ਨੂੰ ਕੋਈ ਮਾੜੀ ਚੰਗੀ ਆਜੇ ਰੋਟੀ ਦੇਵੇ ਨਾ ਤੇ ਪਤਾ ਨਹੀਂ ਕੀ ਹੋਊਗਾ ਦਰਨਾ ਹੂੰ ਤੂੰ ਕਰਾ ਲੈ ਮੈਂ ਕਿਹਾ ਮੈਂ ਨਹੀਂ ਕਰਾਉਣਾ ਹੂੰ ਉਸ ਮੁੰਡੇ ਨੇ ਤੇ ਮਨ ਮੈਨੂੰ ਸਲਾਹ ਦਿੱਤੀ ਤੇ ਉਸ ਬੱਚੇ ਦੀ ਸਹਿਮਤੀ ਨਾਲ ਸਾਰਾ ਕੁਝ ਹੋਇਆ ਉਹ ਮੇਰੀ ਜਨਾਨੀ ਪਹਿਲਾਂ ਇੰਨੀ ਗੰਦੀ ਸੀ ਉਹ ਮੁੰਡੇ ਨੂੰ ਵੀ ਉਹਨੇ ਮਾਰਤਾ ਅੱਛਾ ਸਾਡੇ ਨਾਲ ਸਹਿਮਤ ਇਹਨੂੰ ਮਾਂ ਕਹਿੰਦਾ ਸੀ ਉਹਨੂੰ ਮਾਂ ਨਹੀਂ ਜਿਆਦਾ ਆਹ ਤਾਂ ਸਹੀ ਮੇਰੀ ਮਾਂ ਹੈ ਫਿਰ ਉਹ ਮਨੋਂ ਦਾ ਵੀ ਮੇਰੀ ਭੈਣ ਨਹੀਂ ਚੱਲੇ ਇੱਕ ਮੇਰੀ ਭੈਣ ਆ ਗਈ ਤਿੰਨ ਮੇਰੇ ਭਰਾ ਨੇ ਮੈਨੂੰ ਸਾਰਿਆਂ ਨੂੰ ਕਿਵੇਂ ਪਾਲਣਗਾ ਮਾਲਕ ਪਾਲਣ ਵਾਲਾ ਕਿਸੇ ਨੂੰ ਕੋਈ ਨਹੀਂ ਪਾਲਦਾ ਜਾਇਦਾਦ ਨਾਲ ਨਹੀਂ ਬੰਦਾ ਪਾਲਦਾ ਬੰਦਾ ਦਿਹਾੜੀ ਮਿਹਨਤ ਮਜ਼ਦੂਰੀ ਕਰੇ ਤੇ ਆਪਦੇ ਮਨ ਦੇ ਚ ਆਪਦੇ ਬੱਚਿਆਂ ਨਾਲ ਵੱਧ ਪਿਆਰ ਕਰਕੇ ਇਹਨਾਂ ਨੂੰ ਪਾਲ ਕੇ ਤੇ ਇੱਥੋਂ ਤੇ ਕਰਮਾਂ ਨਾਲ ਪਛਾਤਾ ਵਿਆਹ ਵੀ ਕਰਤਾ ਤਾਂ ਵੀ ਬਣਾਤੀ ਸਾਰਾ ਕੁਝ ਕਰਤਾ ਮੇਰੇ ਲੋਕਾਂ ਨੇ ਮੈਨੂੰ ਬਹੁਤ ਕਿਹਾ ਮੇਰੇਆਂ ਵੀ ਕਿਹਾ ਹਮ ਮਾੜਾ ਚੰਗਾ ਮੇਰੇ ਨੇ ਵੀ ਕਿਹਾ ਹਮ ਇਹ ਰਾਮਾ ਦੀ ਰਹਿਣੀ ਨਹੀਂ ਤੂੰ ਇਹਨੇ ਬੱਚੇ ਕਿੱਥੋਂ ਪਾਲਨੇ ਆ ਤੇਰੇ ਕੋਲ ਜ਼ਮੀਨ ਨਹੀਂ ਜਿਆਦਾ ਤੇ ਬਹਿਣ ਵਾਲੀ ਥਾਂ ਵੀ ਨਹੀਂ ਸਹੀ ਕੁਆਟਰਾਂ ਚ ਕਿਸੇ ਦੀ ਥਾਂ ਸਰਕਾਰੀ ਜੀ ਬਹਿ ਕੇ ਟਾਈਮ ਪਾਸ ਕੀਤਾ ਹਮ ਬੱਚੇ ਛੋਟੇ ਗੱਡੀ ਛੱਡਤੀ ਜੇ ਗੱਡੀ ਦੀ ਜਾਂਦਾ ਤੇ ਬੱਚਾ ਤੇ ਇਕੱਲੀ ਕੰਮ ਨਹੀਂ ਕਰ ਸਕਦੀ ਮੈਂ ਜੱਟਾਂ ਦੀਆਂ ਦਿਹਾੜੀਆਂ ਕੀਤੀਆਂ ਮੈਂ ਬੜੀ ਮਿਹਨਤ ਕੀਤੀ ਮਿਹਨਤ ਕਰਕੇ ਹੁਣ ਚੰਨ ਬੱਚੇ ਹੋਲੇ ਡਾਹ ਦਿੰਦੇ ਗਏ ਇਹਨਾਂ ਦੇ ਆਸਰੇ ਨਾਲ ਪਾਲ ਤੇ ਇਹ ਅੱਜ ਕੱਲ ਕੋਈ ਇੱਕ ਬੱਚਾ ਨਹੀਂ ਪਾਲਦਾ ਮੈਂ ਤਾਂ ਆਪਦੇ ਜਾਨ ਤੋਂ ਵੱਧ ਸਮਝ ਕੇ ਆਪਦੇ ਬੱਚੇ ਪਾਲੇ ਵੀ ਮੇਰੇ ਹੀ ਆ ਦੂਜੇ ਦੇ ਨਹੀਂ ਕਿ ਐਡਾ ਦਿਲ ਲੈਣਾ ਬਹੁਤ ਔਖਾ ਹਾਂ ਬਹੁਤ ਔਖਾ ਜੀ ਮੈਂ ਪਰਵਾਹੀ ਨਹੀਂ ਕੀਤੀ ਮੈਂ ਮਾਲਕ ਦੇਗਾ ਕੋਈ ਦੇਣ ਵਾਲਾ ਬੱਚਿਆਂ ਦੇ ਬਿਨਾ ਹੁਣ ਰਹਿੰਦੇ ਵੀ ਨਹੀਂ ਨੇ ਉਹ ਜਿਹੜਾ ਮੇਰਾ ਮੁੰਡਾ ਸੀ ਉਹ ਵਿਚਾਰਾ ਗੁਜ਼ਰ ਗਿਆ ਉਹਨਾਂ ਦੇ ਪੈਸੇ ਲਾਏ ਨਹੀਂ ਬੱਚਿਆ ਉਹ ਤੇ ਕਸ ਕਰਕੇ ਫਿਰ ਇੱਥੋਂ ਤੱਕ ਪਹੁੰਚੇ ਅਸੀਂ ਸਾਡੀ ਮਿਹਨਤ ਮਜ਼ਦੂਰੀ ਕਰਕੇ ਜਦੋਂ ਜਦੋਂ ਰੱਬ ਤੇ ਆਸ ਕਰਦਾ ਹੈ ਨਾ ਦਿਲ ਦਾ ਸਾਫ ਹੋਵੇ ਤਾਂ ਸਾਰਾ ਕੁਝ ਹੀ ਸਹੀ ਹ ਸਭ ਕੁਝ ਦਿੰਦਾ ਆਉਂਦੇ ਸਿਰ ਤੇ ਆਪਾਸ ਰੱਖੀ ਸੀ ਮੈਨੂੰ ਸਾਰਿਆਂ ਦੇ ਤੂੰ ਕਿੱਥੋਂ ਪਾਲ ਲੇਗਾ ਪਹਿਲੋਂ ਤਿੰਨੋਂ ਪਾਲ ਲਿਆ ਚਾਰ ਤੋਂ ਇੱਕ ਪਾਲ ਲਿਆ ਕੁੜੀ ਇੱਕਾਂ ਨੂੰ ਕਿੱਥੋਂ ਵੇਹੇਗਾ ਤੇ ਮਾਲਕ ਦੀ ਕਿਰਪਾ ਨਾਲ ਆਪਣੀ ਮਿਹਨਤ ਨਾਲ ਇਹਨੇ ਛੱਡੀ ਦਿਹਾੜੀ ਮਿਹਨਤ ਨਾਲ ਮੈਂ ਛੱਡੀ ਅਸੀਂ ਰਾਤ ਨੂੰ ਖਾਣਾ ਬਣਾਉਣ ਚਲੇ ਜਾਂਦੇ ਸੀ ਜ਼ਮੀਨ ਰੱਖੀ ਪੰਜ ਮਹੀਨੇ ਤੇ ਮੈਂ ਕਿਹਾ ਜਵਾਕ ਛੋਟੇ ਗੱਡੀ ਛੱਡ ਦਿੰਦਾ ਮੈਂ ਗੱਡੀ ਛੱਡ ਕੇ ਰਾਤ ਨੂੰ ਕਈ ਵਾਰ ਮੈਂ ਸੁੱਤੇ ਹੋਣਾ ਇਹਨੇ ਕੱਲੀ ਨੇ ਜਾ ਕੇ ਰਾਤ ਨੂੰ ਖਾਣਾ ਬਣਾ ਕੇ ਆਉਣਾ ਪੰਜ ਪੰਜ ਕਿੱਲੇ ਰਾਤ ਨੂੰ 12 ਵਜ 12 ਮਹੀਨੇ ਚੱਲ ਜਾਈ ਜਾਂਦੀ ਸੀ ਮੈਨੂੰ ਸੁੱਤੇ ਵੀ ਪਤਾ ਨਹੀਂ ਹੁੰਦਾ ਸੀ ਵੀ ਮੈਂ ਥੱਕਿਆ ਹੁੰਦਾ ਸੀ ਜਿਆਦਾ ਰਹਿਣਾ ਕਿ ਮੈਂ ਕੱਲੀ ਇਹ ਨਾਲ ਇੰਨੀ ਮਿਹਨਤ ਅਸੀਂ ਕਰਕੇ ਤੇ ਇੱਥੋਂ ਤੱਕ ਪਹੁੰਚਾਇਆ ਲੋਕ ਤਾਂ ਆਹ ਹੁੰਦੇ ਆ ਜਿਆਦਾ ਦੋਵੇ ਤਾਂ ਬਣੇਗਾ ਜਿਆਦਾ ਤਾਂ ਨਹੀਂ ਹੁੰਦੀ ਡਾੜੀ ਮਿਹਨਤ ਕਰੇ ਤੇ ਜਿਹੜਾ ਵੱਡਾ ਕਰੇ ਤੇ ਮਾਲਕ ਸਭ ਕੁਝ ਦਿੰਦਾ ਕਿਸੇ ਗੱਲ ਦੀ ਕਮੀ ਨਹੀਂ ਆਉਂਦੀ ਜਦੋਂ ਬੰਦਾ ਦੁਨੀਆ ਨਾਲ ਤਾਂ ਲੜ ਪੈਂਦਾ ਸਾਫ ਦੇ ਰਿਸ਼ਤੇਦਾਰਾਂ ਤੋਂ ਫਿਰ ਕਿਵੇਂ ਹੋਇਆ ਵੀ ਰਿਸ਼ਤੇਦਾਰ ਹੀ ਕਹਿੰਦੇ ਹੋਣੇ ਵੀ ਤੂੰ ਇਹ ਕੀ ਕਰ ਨਾ ਰਿਸ਼ਤੇਦਾਰਾਂ ਸੁਮੇਤ ਜਿਹੜੇ ਮੁੰਡਾ ਵਿਆਹਣਾ ਸੀ ਸਾਫ ਆਂਦੇ ਸੀ ਉਹਦੇ ਵੀ ਤੂੰ ਨਾ ਤੇਰਾ ਮੁੰਡਾ ਜਵਾਨ ਸੀ ਉਹਨੂੰ ਵਿਆਹਣਾ ਸੀ ਤੇ ਤੂੰ ਇਹ ਕੀ ਤੂੰ ਚਾਰ ਬੱਚੇ ਕਿੱਥੋਂ ਬੜਾਪੇ ਚ ਤੂੰ ਪਾਲੇਗਾ ਜਾਂ ਵਿਆਹਵੇਂਗਾ ਪਰ ਮੇਰੇ ਮੁੰਡੇ ਨੇ ਉਸਨੇ ਬੜਾ ਸਾਧਦਾ ਦਾ ਡੈਡੀ ਅਜੇ ਕੋਈ ਉਮਰ ਨਹੀਂ ਕੱਲ ਨੂੰ ਕੀ ਪਤਾ ਮੇਰੇ ਘਰ ਵਾਲੀ ਕਿਹੋ ਜਿਹੀ ਆਵੇਗੀ ਉਹ ਮਰਦਾ ਸਹਿਮਤ ਪੂਰਾ ਸੀ ਤੋ ਪਹਿਲੀ ਮੇਰੀ ਜਨਾਨੀ ਨੇ ਬੱਚਾ ਉਹ ਵੀ ਬਿਮਾਰ ਉਹ ਵੀ ਬਿਮਾਰ ਤਾਂ ਸਾਡਾ ਅੱਛਾ ਉਹ ਉਹਨਾਂ ਦੇ ਉਹ ਉਹਨਾਂ ਕੋਲੇ ਸੀਗਾ ਉਹ ਔਰ ਉਹਨਾਂ ਕੋਲੇ ਨਹੀਂ ਸੀ ਵਿਆਹਿਆ ਨਹੀਂ ਸੀ ਰਹਿੰਦਾ ਉਹਨਾਂ ਕੋਲੇ ਸੀ ਪਾਸੇ ਕੰਮ ਲੱਗਿਆ ਸੀ ਮਾਰਵਲ ਦਾ ਪੱਥਰ ਦਾ ਕੰਮ ਕਰਦਾ ਤੇ ਸਾਡੇ ਨਾਲ ਉਹਦਾ ਪੂਰਾ ਮਨ ਪਿਆਰ ਸੀ ਇਹਦੇ ਨਾਲ ਤਾਂ ਸੀ ਤੂੰ ਮੇਰੀ ਮਾਂ ਹੈ ਉਹ ਮੇਰੀ ਮਾਂ ਨਹੀਂਗੀ ਤੇ ਉਹਨਾਂ ਨੇ ਬਸ ਹੰਕਾਰ ਦੇ ਵਿੱਚ ਹੀ ਉਹ ਬੱਚੇ ਨੂੰ ਵੀ ਉਹਨਾਂ ਨੇ ਮਿੱਟੀ ਦਾ ਤੇਲ ਪਾ ਕੇ ਮੇਰੇ ਗੁੱਸੇ ਵਿੱਚ ਉਹਨੂੰ ਬੱਚੇ ਨੂੰ ਮਿੱਟੀ ਦਾ ਤੇਲ ਪਾ ਕੇ ਮੁਕਸਰਿਆ ਦਾਖਲ ਮਹੀਨਾ ਡੋੜ ਮਹੀਨਾ ਆਈ ਟਾਈਮ ਸੀ ਪਰ ਬੱਚਿਆਂ ਨੇ 2 ਲੱਖ ਰੁਪਈਆ ਵੀ ਲੱਗ ਗਿਆ ਸਾਡਾ ਉਹਦੇ ਤੇ ਤਿੰਨ ਮੈਂ ਟਰੱਕ ਜੀ ਨੂੰ ਜਿਹਦੇ ਪੈਸੇ ਮੰਗ ਮੰਗ ਕੇ ਕਦੀ ਕਿਸੇ ਤੋਂ ਪੈਸੇ ਮੰਗੇ ਇਕੱਠੇ ਕਰਕੇ ਮੈਂ ਇਹ ਉਹ ਮੁੰਡੇ ਦੇ ਪੈਸੇ ਭਰੇ ਉਹ ਜਨਾਨੀ ਨੇ ਉਹ ਵੀ ਮਾਰਤਾ ਤੇ ਲੋਕ ਗੱਲਾਂ ਕਰਦੇ ਸੀ ਮੈਂ ਕਿਹਾ ਕੋਈ ਗੱਲ ਨਹੀਂ ਮਾਲਕ ਦੇਣ ਵਾਲਾ ਉਹਨੇ ਹੀ ਦੇਣਾ ਤੇ ਬੰਦਾ ਆਪਦਾ ਛੱਡੇ ਨਾ ਸਭ ਕੁਝ ਦਿੰਦਾ ਮਾਲਕ ਹੁਣ ਮੈਂ ਸੋਚਾਂ ਇਹ ਬਗਾਨੇ ਬੱਚੇ ਆ ਇਹ ਮੈਨੂੰ ਬਗਾਨਾ ਸਮਝੇ ਤੇ ਫਿਰ ਤਾਂ ਘਰ ਚੱਲਦਾ ਹੀ ਨਹੀਂ ਕਰਤਾ ਆਪਦਨ ਆਪਦਾ ਬਣਾ ਕੇ ਫੇਰ ਹੀ ਕਰ ਚੱਲਦਾ ਤੇ ਅੱਜ ਤੁਹਾਡੇ ਸਾਹਮਣੇ ਦੇਖ ਲਾ ਵੀ ਬੱਚੇ ਵੀ ਵਿਆਹ ਤੇ ਪੋਤੇ ਆਲੇ ਹੋ ਗਏ ਐ ਇੰਨੀ ਆਜ਼ਾਦੀ ਤਾਂ ਸਕੇ ਪਿਓ ਨੇ ਨਹੀਂ ਦੇਣੀ ਸੀ ਜੀ ਹੈਨਾ ਹੈਨਾ ਜਿੰਨਾ ਤੁਸੀਂ ਬੱਚਿਆਂ ਨੂੰ ਇੰਨਾ ਬੱਚਿਆਂ ਨੂੰ ਮੈਂ ਤਾਂ ਹੁਣਾ ਇਹਨਾਂ ਨੂੰ ਇਹ ਪੜਿਆ ਸੀ ਮੈਂ ਕਿ ਨੌਕਰੀ ਲਾਵਾਂਗਾ ਨੌਕਰੀ ਵੀ ਲਾਈ ਨੌਕਰੀ ਇਹਨੂੰ ਵੀ ਭੇਜਿਆ ਮੈਂ 2 ਲੱਖ ਰੁਪਇਆ ਮੈਂ ਮਕਾਇਆ ਸੀ ਇਹਨੂੰ ਵੀ ਚੱਲ ਆਰਮੀ 'ਚ ਭੇਜਾਂਗਾ ਇਹ 10 15 ਦਾ ਨੰਬਸੇ ਪਿਆਰ ਦੇ ਚੱਕਰ ਦੇ ਵਿੱਚ ਛੱਡ ਕੇ ਤੇ ਹੁਣ ਲੇਆ ਪਰ ਕੀ ਹੋਇਆ ਤੇ ਨਹੀਂ ਤਾਂ ਮੈਂ ਤਾਂ ਆਪਦੇ ਲੋ ਮਿਹਨਤ ਇਹਦੇ ਤੇ ਕੋਈ ਗੱਲ ਨਹੀਂ ਪੈਸੇ ਲੱਗਣ ਤੇ ਲੱਗਣ ਬੱਚੇ ਵੀ ਫਿਰ ਉਨਾ ਹੀ ਪਿਆਰ ਕਰਦੇ ਹਾਂ ਬੱਚੇ ਪੂਰਾ ਪਿਆਰ ਕਰਦੇ ਆ ਮੈਂ ਕਹ ਜੀ ਵੀ ਆਪਣੇ ਜਾਨ ਮਾਰਦੇ ਆ ਇੰਨਾ ਪਿਆਰ ਬੱਚਿਆਂ ਦਾ ਤੁਸੀਂ ਕਿਉਂਕਿ ਦਿੱਤਾ ਨਾ ਸੱਚੇ ਦਿਲੋਂ ਪਿਆਰ ਸੱਚੇ ਦਿਲੋਂ ਪਿਆਰ ਦਿੱਤਾ ਹੁਣ ਇਹ ਬੱਚੇ ਨੂੰ ਵੀ ਪੂਰੀ ਸਮਝ ਨਹੀਂ ਛੋਟੀ ਕੁੜੀਆ ਸੀ ਉਹ ਤੋਂ ਬੰਦਾ ਅਜੇ ਮੂੰਹ ਬੋਲਦੀ ਵੀ ਨਹੀਂ ਸੀ ਤੇ ਹੁਣ ਬੱਚਿਆਂ ਤਾਂ ਉਹ ਤਾਂ ਇਹ ਸਾਡਾ ਡੈਡੀ ਆ ਹੀ ਹੈ ਸਾਡਾ ਕੋ ਡੈਡੀ ਹੈ ਨਹੀਂਗਾ ਸਾਡੇ ਕੋ ਰਿਸ਼ਤੇਦਾਰ ਨੇ ਮੇਰੇ ਵੀ ਮੇੜੇ ਤੇਰੇ ਮਾਰਦੇ ਸੀ ਇਹਨਾਂ ਤੇ ਵੀ ਮਾਰਦੇ ਸੀ ਪਰ ਅਸੀਂ ਦਿਲ ਨਹੀਂ ਛੱਡਿਆ ਮਾਲਕ ਦੀ ਕਿਰਪਾ ਨਾਲ ਮੈਂ ਕਿਹਾ ਇਹ ਮੇਰੋ ਆ ਦੇ ਮੈਂ ਮਾਲਕ ਦਊਂ ਕੁਛ ਨਹੀਂ ਕਿਸੇ ਦੇ ਮਗਰ ਨਾ ਲੱਗ ਅੱਜ ਥਾਂ ਵੀ ਬਣ ਗਈ ਇਹਨਾਂ ਦੀ ਜਿੰਦਗੀ ਕੱਟਣ ਵਾਸਤੇ ਨਹੀਂ ਤੇ ਅਸੀਂ ਸਰਕਾਰੀ ਕੁਆਟਰ ਤੇ ਟਾਈਮ ਕੱਢਿਆ ਇੰਨੇ ਸਾਡੇ ਹਾਲਤ ਮਾਰੇ ਸੀ ਰਿਸ਼ਤਾ ਮੋਹ ਪਿਆਰ ਦਾ ਹੋਣਾ ਜ਼ਰੂਰੀ ਹੈ ਕਿ ਰਿਸ਼ਤਾ ਦੁਨੀਆ ਵਾਲਾ ਹੋਣਾ ਜ਼ਰੂਰੀ ਹੈ ਵੀ ਇਹ ਇਸ ਜਾਤ ਚ ਹੋਣਾ ਚਾਹੀਦਾ ਇਸ ਜਾਤ ਚ ਹੋਣਾ ਚਾਹੀਦਾ ਉਹਦੇ ਨਾਲ ਉਹ ਰਿਸ਼ਤਾ ਮਜ਼ਬੂਤ ਹੋਣਾ ਜ਼ਰੂਰੀ ਹੈ ਨਾ ਮਜ਼ਬੂਤ ਹੋਣਾ ਜ਼ਰੂਰੀ ਹੈ ਜੇ ਮੋਹ ਪਿਆਰ ਬੰਨ ਹੈਗਾ ਨਾ ਕੋਈ ਜਾਤੀ ਪਾਤੀ ਨਹੀਂ ਜਾਤੀ ਪਾਤੀ ਤਾਂ ਆਪਾ ਬਣਾ ਰੱਖੀਏ ਜਾਤੀ ਪਾਤੀ ਨਹੀਂ ਹੋਣੀ ਚਾਹੀਦੀ ਜਿੱਥੇ ਪਰਿਵਾਰ ਦਾ ਬੱਚੇ ਦਾ ਮੋਹ ਹੈ ਉੱਥੇ ਬੰਦੇ ਨੂੰ ਇਨਸਾਨ ਨੂੰ ਜ਼ਿੰਦਗੀ ਕੱਟਣੀ ਚਾਹੀਦੀ ਹੈ ਇਹ ਨਹੀਂ ਹੋਣਾ ਚਾਹੀਦਾ ਵੀ ਆਹ ਫਲਾਣੀ ਜਾਤੀ ਦੀ ਆਹ ਫਲਾਣੀ ਜਾਤੀ ਦੀ ਤੇ ਉਹਦੇ ਚ ਕੋਈ ਫਾਇਦੇ ਵਾਲੀ ਗੱਲ ਨਹੀਂ ਗਈ ਉਹਦੇ ਚ ਨਾ ਤਾਂ ਮੋਹ ਪਿਆਰ ਤੇ ਨਾ ਉਹਦੇ ਮਾਲਕ ਹੀ ਸੁਣਦਾ ਉਂਦੇ ਮਾਲਕ ਵੀ ਨਹੀਂ ਹੁੰਦਾ ਜੇ ਆਪਾਂ ਇਕੱਠੇ ਰਹਾਂਗੇ ਮੋਹ ਪਿਆਰ ਨਾਲ ਰਹਾਂਗੇ ਤੇ ਮਾਲਕ ਸੱਚੇ ਪਾਤਸ਼ਾਹ ਵੀ ਸਭ ਨੂੰ ਦਿੰਦਾ ਤੇ ਐਵੇਂ ਮੁਸੀਬਤਾਂ ਬਹੁਤ ਕੱਟੀਆਂ ਹਾਂ ਹਾਂਜੀ ਤੇ ਸ਼ੁਰੂ ਸ਼ੁਰੂ ਚ ਤਾਂ ਤੁਹਾਨੂੰ ਵੀ ਦਿੱਕਤਾਂ ਆਈਆਂ ਹੋਣੀਆਂ ਦਿੱਕਤਾਂ ਤਾਂ ਆਈਆਂ ਬੱਚੇ ਛੋਟੇ ਸੀ ਦਿੱਕਤ ਬਹੁਤ ਆਈ ਸਾਨੂੰ ਅਸੀਂ ਉਧਰੋਂ ਦਾ ਪਾਣੀ ਲਾਉਣਾ ਉਧਰੋਂ ਸੁੱਤੇਦਾਂ ਬੱਚਿਆਂ ਨੂੰ ਦੇਖ ਕੇ ਕਿਹਾ ਨਾ ਕੋਈ ਬੱਚੇ ਨੂੰ ਕੋਈ ਚੀਜ਼ ਨਾ ਖਾ ਜਾਏ ਬਾਹਰ ਖੇਤਾਂ 'ਚ ਬੈਠੇ ਸੀ ਕਿ ਬੱਚੇ ਛੋਟੇ ਗਿੱਦੜ ਚੱਕ ਜਿੰਦੇ ਲੋਕ ਆਉਂਦੇ ਹੁੰਦੇ ਆ ਹਾਂ ਅਰੀ ਪਾਣੀ ਲਾਉਣ ਜਾਣਾ ਨੱਕਾ ਵੇਖਣਾ ਇਹਨੇ ਮਨ ਸਲਵਾਰ ਹੀ ਤੇ ਟੰਗੀਆਂ ਨੇ ਡਿੱਡ ਕਣਕ ਦੇ ਵਿੱਚ ਓਡੇ ਓਡੇ ਕਣਕ ਸਿਆਲ ਦੇ ਵਿੱਚ ਨੱਕੋ ਕਿਆਰੇ ਵੇਖਣੇ ਮਿਹਨਤ ਬਹੁਤ ਕੀਤੀ ਸੀ ਤੁਸੀਂ ਡਰਦੇ ਨਹੀਂ ਸੀ ਨਹੀਂ ਡਰਦੀ ਮੈਂ ਪਹਿਲਾਂ ਸ਼ੁਰੂਤ ਹੀ ਕਰਦੀ ਮਿਹਨਤ ਬਹੁਤ ਕੀਤੀ ਮੇਰੀ ਕਣਕ ਦੇ ਵਿੱਚ ਬਣਾਦਾ ਸੀ ਉਹ ਤਾਂ ਹੀ ਬਹੁਤ ਮਿਹਨਤ ਮੈਂ ਕੱਲੀ ਕਰਦੀ ਹੁੰਦੀ ਦੇ ਵਿੱਚ ਡਿੱਡ ਕਣਕ ਚ ਇਹਨੇ ਕੋ ਕਿਆਰੇ ਵੇਖੇ ਮੈਂ ਨੱਕੇ ਮੋੜਨ ਕਿਹਾ ਸੀ ਮੈਂ ਥੋੜਾ ਨੱਕਾ ਨਹੀਂ ਮੋੜਦਾ ਸੀ ਮੇਰੀ ਥੋੜੀ ਨਿਗਾਹ ਕਰਕੇ ਰਾਮ ਨੱਕੇ ਵੀ ਮੈਂ ਖੜਾ ਰਿਆ ਕਰ ਵੀ ਤੂੰ ਬੈਂਟਰੀ ਲਾ ਦਿੱਤੀ ਕਰ ਮੈਂ ਆਪੇ ਪਾਣੀ ਜਾਣੇ ਤਾਂ ਮੈਂ ਜਾਣਾ ਮੈਂ ਆਪ ਨੇ ਤੋਦੋ ਮਰਬਿਆਂ ਦਾ ਪਾਣੀ ਆ ਹਾਂ ਕੱਲੀ ਨੇ ਪਿੰਡ ਵਾਲਾ ਸਾਬ ਨੂੰ ਪਤਾ ਹੈ ਪਿੰਡਲ ਕਹਿੰਦੇ ਸੀ ਬਹੁਤ ਮਿਹਨਤੀ ਅਸੀਂ ਮਾਨਾ ਅਸੀਂ ਦਿਹਾੜੀਆ ਕਦ ਨਹੀਂ ਪਾਸੀ ਵਟਾ ਬੰਨੇ ਕਰਨੇ ਹਾਂ ਇਹਨੇ ਜੰਦਰੀ ਨਪੜੀ ਮੈਂ ਕਚਣੀ ਅੱਛਾ ਹਾਂ ਹਾਲੇ ਬੰਨੇ ਵਟਾ ਸਿਆਪ ਹੀ ਬਣਾਏ ਅਸੀਂ ਕਦੀ ਦਿਹਾੜੀਆਂ ਲਾਇਆ ਸੀ ਇਹਨੇ ਮੈਂ ਤੁਹਾਨੂੰ ਜੰਦਰੀ ਫੜ ਮੈਂ ਰਸੇ ਕਹਿਦਾ ਹਾਂ ਐਨੀ ਮਿਹਨਤ ਐਨੀ ਮਿਹਨਤ ਕੀਤੀ ਜਦੋਂ ਬੱਚਾ ਜਵਾਨ ਹੋ ਗਿਆ ਫਿਰ ਛੱਡ ਗਈ ਹੁਣ ਵੀ ਉਹਨੇ ਥੜੀ ਥੋੜੀ ਜਾਨੀ ਹੈ ਕਿ ਉਹਨੇ ਖੇਤਾਂ ਦਾ ਉਹਨਾਂ ਦੂਜਾ ਕੰਮ ਨਹੀਂ ਕਰਦੇ ਵੀ ਜ਼ਮੀਨ ਨਹੀਂ ਰੱਖੀ ਕਦੀ ਵੀ ਮਾਲਕ ਤੇ ਡੋਰੀ ਰੱਖੀ ਹੈ ਤੇ ਸਾਰਾ ਕੁਝ ਹੀ ਹੋ ਗਿਆ ਜਿੰਨੀ ਦਾ ਦੇ ਛੇ ਭੁੱਖਾ ਮਰੇਗਾ ਰਿਸ਼ਤੇ ਦਾ ਸਾਡੇ ਮੇਰੇ ਜੀ ਵੀ ਨਹੀਂ ਵਰਤਦੇ ਨਹੀਂ ਵਰਤਦੇ ਸਾਡੇ ਕੋਈ ਵੀ ਨਹੀਂ ਵਰਤਦਾ ਕੋਈ ਨਾ ਕੋਈ ਵਰਦਾ ਨਾ ਕੁਝ ਵਰਦਾ ਮਾਂ ਪਿਓ ਮਰ ਗਿਆ ਨਾ ਭੈਣਾਂ ਮੇਰੀਆਂ ਵਰਦੀਆਂ ਐ ਫਿਰ ਸਮਾਜਿਕ ਬਾਈਕ ਛੱਡ ਕੇ ਸਿਆ ਕਿਵੇਂ ਬੰਦੇ ਨੂੰ ਇਕੱਲਾ ਰਹਿਣਾ ਔਖਾ ਬਹੁਤ ਸਾਨੂੰ ਕਹਿਣ ਵਾਲੇ ਤਾਂ ਕਿਸੇ ਨੇ ਕੋਈ ਕਭੀ ਨਹੀਂ ਛੱਡੀ ਅਸੀਂ ਇਹ ਹੀ ਸੋਚਾਂ ਤੇ ਆਪਣਾ ਮਨ ਸਹੀ ਆਪਾਂ ਸਾਫ਼ ਆ ਲੋਕ ਜੋ ਮਰਜ਼ੀ ਕਹੀ ਜਾਣ ਕਹੀ ਜਾਂਦੇ ਆ ਆਪਾਂ ਕਿਸੇ ਨੂੰ ਕੀ ਲੈਣਾ ਆਪਾਂ ਬੱਚੇ ਪਾਲਨੇ ਆਪਾਂ ਦਾ ਪਰਿਵਾਰ ਆਪਾਂ ਦੀ ਜ਼ਿੰਦਗੀ ਟਪਾਉਣੀ ਆ ਹਾਂ ਬਹੁਤ ਕੁਝ ਇੱਥੇ ਵੀ ਸਾਨੂੰ ਬਹੁਤ ਔਖਾ ਰਹਿਣ ਦਿੰਦੇ ਸੀ ਇਸੇ ਆਪਦੀ ਜ਼ਿੰਦਗੀ ਟਪਾਈਏ ਬੱਚਿਆਂ ਨੂੰ ਪਾਲੀਏ ਲੋਕਾਂ ਨੂੰ ਵੀ ਇਹ ਮਨ ਹੋਣੀ ਚਾਹੀਦੀ ਆ ਵੀ ਕਿਸ ਜਾਤੀ ਪਾਤੀ ਨਾ ਵੇਖੋ ਆਪਦਾ ਮਨ ਪਿਆਰ ਦੇ ਨਾਲ ਜ਼ਿੰਦਗੀ ਟਪਾਉਣਾ ਮੈਨੂੰ ਲੱਗਦਾ ਜੇ ਜੇ ਉਹ ਰਿਸ਼ਤਾ ਦੁਨੀਆਦਾਰੀ ਵਾਲਾ ਹੁੰਦਾ ਤੇ ਉਹ ਛੋਟੀ ਵਾਈਫ ਨੇ ਉਹਨਾਂ ਕੰਮ ਵੀ ਨਹੀਂ ਕਰਨਾ ਸੀ ਨਹੀਂ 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 ਸੀ ਕਰਨਾ ਹੈਨਾ ਨਾ ਜੀ ਨਾ ਉਹਨੇ ਕਿਹਾ ਸੀ ਮੈਨੂੰ ਕੀ ਲਿਆ ਕੇ ਦੇ ਨਾ ਨਾ ਇਹਨਾਂ ਵਾਂਗੂ ਥੋੜੀ ਵੀ ਜਾ ਕੇ ਵੀ ਆ ਵੀ ਮੈਂ ਤੁਸੀਂ ਤੂੰ ਖੜ ਮੈਂ ਨੱਕਾ ਮੋੜਦੀ ਆ ਨਾ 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 ਬੜੀ ਅਸੀਂ ਮੈਂ ਕਹਿੰਦਾ ਸਾਡੀ ਜ਼ਿੰਦਗੀ ਮਾਲਕ ਨੇ ਬੜੀ ਸੋਹਣੀ ਟਪਾਈ ਆ ਤੇ ਕਈ ਵਾਰੀ ਮਨ ਦਿਮਾਗ 'ਚ ਹੋ ਜਾਂਦਾ ਸੀ ਲੋਕ ਕਹਿ ਵੀ ਦਿੰਦੇ ਸੀ ਕਈ ਵਾਰੀ ਦਿਮਾਗ ਕੇਵੇ ਕਦੀ ਕਿਵੇਂ ਪਰ ਅਸੀਂ ਆਪ ਦਾ ਸਾਥ ਨਹੀਂ ਛੱਡਿਆ ਲੋਕ ਜੋ ਮਰਜ਼ੀ ਕਰੀ ਜਾਣ। ਅਸੀਂ ਵੀ ਤੁਹਾਨੂੰ ਇਹੀ ਰਿਕੁਐਸਟ ਕਰਦੇ ਆਂ ਵੀ ਜਿਹੜਾ ਸਾਥ ਤੁਸੀਂ ਬਣਾਈ ਰੱਖਿਆ ਉਹ ਬਣਾਈ ਰੱਖੋ ਕਿਉਂਕਿ ਹੁਣ ਇੱਕ ਦੂਜੇ ਦੇ ਸਾਥ ਦੀ ਬਾਲੀ ਲੋੜ ਪੈਣੀ ਹੈ। ਹਾਂਜੀ ਹਾਂਜੀ ਜਿਵੇਂ ਜਿਵੇਂ ਸਮਾਂ ਆਏਗਾ। ਸਮਾਂ ਆਈਂਦਾ ਮੈਂ ਤਾਂ ਇਹੀ ਆ ਨਾ ਕਿ ਹਰ ਇੱਕ ਆਦਮੀ ਕੋਈ ਜਾਤੀ ਪਾਤੀ ਨਾ ਸੋਚੋ। ਆਦਾ ਪਿਆਰ ਮੁਹੱਬਤ ਨਾਲ ਅਗੇ ਬੱਚੇ ਪਰਿਵਾਰ ਪਾਲੋ। ਉਹਦੇ ਚੀ ਵੈਦਾ ਜਾਤੀ ਪਾਤੀ ਨਹੀਂ ਗਿਣਨੀ ਚਾਹੀਦੀ ਕਦੀ। ਤੁਸੀਂ ਮਤ ਵੇਖਣ ਵੀ ਕਿਹੜੇ ਸਾਹਿਬ ਨਾਲ ਅਗਲਾ ਕਿਆ। ਸਾਹਿਬ ਇੱਕੋ ਹੁੰਦਾ। ਦੁਨੀਆ ਦੁਨੀਆ ਨੂੰ ਦੁਨੀਆ ਜਦੋਂ ਤੁਸੀਂ ਦੋਵੇਂ ਜਣੇ ਇੰਨੀਆਂ ਮੁਸੀਬਤਾਂ 'ਚ ਸੀਗੇ ਦੁਨੀਆ ਉਦੋਂ ਤੁਹਾਡਾ ਕਿਸੇ ਨੇ ਸਾਥ ਦੇਣ ਜਾਂ ਹਾਲ ਪੁੱਛਣ ਨਹੀਂ ਆਈ ਨਾ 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 ਸਾਨੂੰ ਅਜੇ ਤੱਕ ਵੀ ਨਹੀਂ ਆਇਆ ਅਜੇ ਵੀ ਨਹੀਂ ਛੇਤੀ ਕੋਈ ਮਤਲਬ ਕਰਦਾ ਇਹਦੇ ਕਰਕੇ ਮੈਨੂੰ ਕੋਈ ਘਾਟ ਹੀ ਜੇ ਬਿਮਾਰ ਤੁਹਾਡਾ ਸਾਡੇ ਕੋਈ ਹੋ ਗਿਆ ਹੂੰ ਮਨ ਮੇਰੇ ਚਾਹੇਂਦੇ ਜੋ ਸਾਨੂੰ ਕਰੀਂਦਾ ਐਂਦੇ ਰਿਸ਼ਤੇਦਾਰ ਕਰੀ ਆ ਨਾ ਮੇਰੇ ਆਏ ਕੋਈ ਨਹੀਂ ਆਉਂਦਾ ਕੋਈ ਨਹੀਂ ਅਸੀਂ ਆਪਣਾ ਪਰਿਵਾਰ ਨਾਲ ਹੀ ਐਸਾ ਆਪ ਦਾ ਸਾਰੀ ਸਮੱਸਿਆ ਨੂੰ ਤੁਸੀਂ ਆਪ ਲੜਦੇ ਆ ਆਪ ਲੜਦੇ ਹੋ ਔਰ ਮਾਲਕ ਸਾਥ ਨਾ ਛੱਡੇ ਹੁੰਦਾ ਆਸਰਾ ਹੈਗਾ ਸਾਨੂੰ ਜਿਹੜਾ ਸਾਨੂੰ ਇਤਨਾਂ ਤੇ ਲਈ ਹੁੰਦਾ ਮਾਲਕ ਦੇ ਆਸਰੇ ਨਾਲ ਹੀ ਹੁੰਦਾ ਦੁਨੀਆ ਦੀ ਪ੍ਰਵਾਹ ਵੀ ਨਾ ਕਰਿਆ ਤੁਸਾਂ ਅਸੀਂ ਪ੍ਰਵਾਹ ਨਹੀਂ ਕਰਦੇ ਅਸੀਂ ਤਾਂ ਮਾਲਕ ਦੇ ਬਸਾ ਉਹਨੇ ਡੋਰੀ ਰੱਖੀ ਆ ਵੀ ਵੀਡੀਓ ਵਾੜੀ ਇਹਨਾਂ ਦੀ ਚੱਲ ਜਾਵਣ ਕਿ ਤਾਂ ਵਧੀਆ ਹੈਗਾ ਹੈ ਮਾਲਕ ਕਦੀ ਨਾ ਨੂੰ ਰੱਖੇ ਗਾ ਬੱਚਿਆਂ ਨੂੰ ਆਖਿਰ ਕੋਈ ਨਹੀਂ ਤੁਸੀਂ ਸਾਡੀ ਮਿਹਨਤ ਕਰੋ ਮਿਹਨਤ ਕਰੋ ਪਾਓ ਵੀਡੀਓ ਇੰਨੀ ਆਜ਼ਾਦੀ ਤੁਸੀਂ ਬਹੁਤ ਆਜ਼ਾਦੀ ਦੇ ਰਹੇ ਹੋ ਸੋ ਮੈਂ ਇਹਨਾਂ ਦੇ ਪਰਿਵਾਰ ਨੂੰ ਵੇਖ ਕੇ ਪਹਿਲਾਂ ਤਾਂ ਇਹਨਾਂ ਨੂੰ ਥੋੜ੍ਹੀ ਜਾਣ ਦੇ ਸੀ ਨਾਲ ਪੂਰੇ ਪਰਿਵਾਰ ਦੀ ਕਹਾਣੀ ਸੁਣ ਕੇ ਤੁਹਾਡਾ ਸਾਡਾ ਸਤਿਕਾਰ ਸਾਡੇ ਮਨ ਚ ਤੁਹਾਡਾ ਸਤਿਕਾਰ ਬਹੁਤ ਹੈ ਮੈਂ ਦੇਖੋ ਕਲਾਕਾਰ ਨੂੰ ਮਿਲਣਾ ਸੀ ਮੇਰਾ ਤਾਂ ਨਾਂ ਹੋਰ ਨਹੀਂ ਹੁੰਦਾ ਮੇਰਾ ਤਾਂ ਭਰਾ ਵਰਗਾ ਹੀ ਜਿਵੇਂ ਜਿੰਨਾਂ ਮੰਦੇ ਗਾਣੇ ਹੀ ਸੁਣਦੀ ਰਹਿੰਦੀ ਆ ਅੱਛਾ ਔਰ ਟਿੱਡ ਜੀ ਪੱਕੇ ਨਹੀਂ ਬਣ ਕੇ ਰੱਖਦਾ ਹਾਂ ਜਿਹੜਾ ਅੰਦਾ ਕਿਹੜਾ ਗਾਣਾ ਹੈਗਾ ਜਿਹੜਾ ਬੋਰਵੇਂ ਵਿੱਚ ਆ ਜਾਣਾ ਨਾ ਹਾਂ ਤੋ ਰਹਿਣ ਦੇ ਕੋਈ ਨਹੀਂ ਚਲੋ ਆ ਜੂਗਾ ਜੀਤ ਹਾਂ ਉਹ ਮੇਰਾ ਫਰਾ ਉਹ ਸੇਮ ਸੇਮ ਹੀ ਉਹ ਯਮੋਤ ਗਾਣੇ ਸੁਣਦੀ ਆ ਤੇ ਮੰਮੀ ਆਂਦੇ ਹੀ ਕੱਢ ਕੇ ਵੇਹ ਜਾਨੀ ਮੈਂ ਨਹੀਂ ਮੇਰੇ ਫਰਾ ਵਰਗਾ ਲੱਗਦਾ ਜਵਾਏ ਜੀਤ ਜੀ ਜੇ ਤੁਸੀਂ ਇਹ ਹਾਂ ਬਹੁਤ ਜੀਤ ਜੀ ਤੱਕ ਤੇ ਜੇ ਕਿਤੇ ਸੁਣਦੇ ਹੋ ਤਾਂ ਇਹਨਾਂ ਦੀ ਗੱਲ ਸੁਣ ਲਓ ਹਾਂ ਮੈਂ ਤਾਂ ਤੇਰਾ ਇੰਨੀ ਤਮੰਨਾ ਹੈ ਕਿ ਕਿਤੇ ਜ਼ਿੰਦਗੀ ਚ ਇੱਕ ਰ ਮੈਨੂੰ ਮਿਲ ਜਾਵੇ ਨਾ ਤਾਂ ਮੇਰੇ ਸਾਰੇ ਭਰਾਲੇ ਸੁਪਨੇ ਸਾਰੇ ਪੂਰੇ ਹੋ ਜਾਣਗੇ ਕਿ ਪੰਜਾ ਭਰਾਵਾਂ ਦੀ ਇੱਕ ਪੈਣ ਦੋ ਰੁਲਦੀ ਫਿਰਨੀ ਆ ਹੈ ਵੇਰਾ ਜਹਣਾ ਹੋਏ ਵਾਹ ਹੋਰ ਮੇਰੇ ਕਿਸੇ ਰਹਿਣੇ ਚਾਹਤੀ ਤੁਮੰਨਾ ਮੇਰੀ ਹੁੰਦੀ ਮੈਂ ਤੇ ਗਾਣੇ ਹੁੰਦੀ ਕੱਢ ਵੈਣੀ ਆ ਇਹਨਾਂ ਲਈ ਮੈਨੂੰ ਲਾ ਦਿਓ ਮੈਨੂੰ ਇੱਕ ਵਾਰੀ ਉਹਦੇ ਗਾਣੇ ਕੱਢ ਦਿਓ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਧੰਨਵਾਦ ਬਹੁਤ ਟਾਈਮ ਦਿੱਤਾ ਜੁੜੇ ਰਹੋ ਬੋਕਲ ਜਿੰਮੀ ਚੈਨਲ ਦੇ ਨਾਲ ਬਹੁਤ ਬਹੁਤ ਧੰਨਵਾਦ